ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਦੇ ਸਮਾਗਮ ਦੇ ਵਿੱਚ ਹਾਜ਼ਰ ਹੋਏ ਮਹਾਂਪੁਰਸ਼ ਸੈਕਟਰੀ ਸਾਹਿਬ ਹੀਰਾ ਜੀ, ਨਿਰਮਲ ਮਹੇਸ਼ ਜੀ ਤੇ ਸਾਡੇ ਵਿੱਚ ਮੌਜੂਦ ਬਹੁਤ ਹੀ ਸਤਿਕਾਰਯੋਗ ਗਿਆਨਚੰਦ ਦਿਵਾਲੀ ਜੀ, ਜੋ ਕਿ ਐਕਸ ਮੈਂਬਰ ਹਨ ਐਸਸੀ ਕਮਿਸ਼ਨ ਪੰਜਾਬ ਦੇ, ਤੇ ਹੋਰ ਵੀ ਬਹੁਤ ਸਤਿਕਾਰਯੋਗ ਸੱਜਣ। ਅੱਜ ਬੜਾ ਭਾਗਾਂ ਵਾਲਾ ਤੇ ਖੁਸ਼ੀਆਂ ਵਾਲਾ ਦਿਨ ਹੈ ਕਿ ਅਸੀਂ ਅੱਜ ਆਦਿ ਧਰਮ ਦਿਵਸ ਦਾ ਸਥਾਪਨਾ ਸਮਾਰੋਹ ਮਨਾ ਰਹੇ ਹਾਂ। ਇਹ ਜੋ ਦਿਨ ਦਿਹਾੜੇ ਅਸੀਂ ਮਨਾਉਂਦੇ ਹਾਂ, ਅੱਜ ਸਾਨੂੰ ਖੁਸ਼ੀ ਤਾਂ ਦਿੰਦੇ ਹਨ, ਪਰ ਇਹਦੇ ਪਿੱਛੇ ਜੋ ਸੰਘਰਸ਼, ਜੋ ਘਾਲਣਾ ਸਾਡੇ ਬਜ਼ੁਰਗਾਂ ਨੇ ਘਾਲੀ ਹੈ, ਉਹਦੇ ਬਾਰੇ ਬਹੁਤ ਸਾਰੇ ਸਾਥੀਆਂ ਨੂੰ ਗਿਆਨ ਨਹੀਂ ਹੁੰਦਾ। ਉਸ ਦੀ ਇੱਕੋ ਇੱਕ ਵਜ੍ਹਾ ਹੈ ਲਿਟਰੇਚਰ ਦਾ ਨਾ ਹੋਣਾ। ਉਹ ਸੰਘਰਸ਼ ਦਾ ਜੋ ਪ੍ਰਚਾਰ ਹੈ ਉਹ ਨਾ ਹੋਣਾ। ਆਦਿ ਧਰਮ ਦਿਵਸ ਦੀ ਜੇ ਆਪਾਂ ਗੱਲ ਕਰੀਏ, ਉੱਨੀ ਸੌ ਪੱਚੀ ਦੇ ਵਿੱਚ ਜਦੋਂ ਇਸ ਦੀ ਸਥਾਪਨਾ ਹੋਈ ਔਰ ਬਹੁਤ ਹੀ ਸਤਿਕਾਰਯੋਗ ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਨੇ ਆਪਣਾ ਜੀਵਨ ਸਾਰਾ ਇਹਦੇ ਵਿੱਚ ਪਾ ਦਿੱਤਾ, ਤਾਂ ਉਮਰ ਉਹਨਾਂ ਨੇ ਸੰਘਰਸ਼ ਕੀਤਾ, ਤਾਂ ਅੱਜ ਅਸੀਂ ਇੱਥੇ ਪਹੁੰਚੇ ਹਾਂ। ਔਰ ਉਹਨਾਂ ਦੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਲੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਕਿ ਜੋ ਵੀ ਆਦਿ ਧਰਮ ਮੰਡਲ ਦਾ ਸੰਘਰਸ਼ ਸੀ ਉਹਦੀ ਨੁਮਾਇੰਦਗੀ ਕੀਤੀ, ਉਹਦੇ ਰਿਪਰੈਜ਼ੈਂਟੇਟਿਵ ਰਹੇ। ਮੇਰੇ ਤੋਂ ਪਹਿਲਾਂ ਬੁਲਾਰੇ ਇਤਿਹਾਸ ਬਾਰੇ ਕਾਫੀ ਕੁਝ ਦੱਸ ਕੇ ਗਏ ਹਨ, ਖਾਸ ਕਰ ਨਿਰਮਲ ਮਹੇਸ਼ ਜੀ, ਜਿਨ੍ਹਾਂ ਨੇ ਕਿ ਪੁਆਇੰਟ ਵਾਈਜ਼ ਸਾਰਾ ਕੁਝ ਐਕਸਪਲੇਨ ਕੀਤਾ, ਸੋ ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਾਂਗਾ। ਆਦਿ ਧਰਮ ਜੋ ਉਹਦੀ ਮੁੱਢਲੀ ਗੱਲ ਹੈ, ਜੋ ਬਾਊ ਮੰਗੂ ਰਾਮ ਮੁੱਗੋਵਾਲੀਆ ਜੀ ਨੇ ਸਾਨੂੰ ਪ੍ਰਦਾਨ ਕੀਤਾ, ਸਭ ਤੋਂ ਪਹਿਲਾਂ ਹੈ ਉਹਦੀ ਪਛਾਣ ਦੀ ਗੱਲ। ਪਛਾਣ ਦੇ ਵਿੱਚ ਉਹਨਾਂ ਨੇ ਸੋਹੰਗ ਦਾ ਨਿਸ਼ਾਨ ਦਿੱਤਾ, ਜਿਹਦੇ ਨਾਲ ਕਿ ਸਾਡੀ ਇੱਕ ਵਿਜ਼ੀਬਲ ਰਿਪਰੈਜ਼ੈਂਟੇਸ਼ਨ ਹੈ, ਜਿਹਨੂੰ ਅਸੀਂ ਇੱਕ ਮਾਰਕ ਕਹਿੰਦੇ ਹਾਂ। ਉਸ ਦੇ ਨਾਲ ਹੀ ਜੋ ਮਹੇਸ਼ ਸਾਹਿਬ ਨੇ ਦੱਸਿਆ, ਜੋ ਨਾਅਰਾ ਦਿੱਤਾ ਜੈ ਗੁਰਦੇਵ ਧੰਨ ਗੁਰਦੇਵ ਦਾ, ਉਹਦੇ ਨਾਲ ਸਾਡੀ ਇੱਕ ਆਇਡੈਂਟੀਟੀ ਜੋ ਅਸੀਂ ਕਿਸੇ ਨੂੰ ਸੰਬੋਧਨ ਕਰਨ ਵੇਲੇ, ਕਿਸੇ ਨੂੰ ਬੁਲਾਉਣ ਵੇਲੇ ਵਰਤਦੇ ਹਾਂ, ਜਿਵੇਂ ਕਿ ਬਾਕੀ ਧਰਮਾਂ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਸੋ ਇਹ ਜੋ ਵਿਲੱਖਣਤਾ ਹੈ, ਇਹ ਸਾਨੂੰ ਬਾਕੀ ਸਮਾਜ ਤੋਂ ਇੱਕ ਵੱਖਰੀ ਪਛਾਣ ਦਿੰਦੀ ਹੈ। ਇਹ ਸਿਰਫ ਕਹਿਣ ਦੀ ਗੱਲ ਨਹੀਂ ਹੈ।
ਸੰਘਰਸ਼ ਦੇ ਦੌਰਾਨ ਚੱਲਦੇ ਹਾਂ, ਸਾਈਮਨ ਕਮਿਸ਼ਨ ਬਾਰੇ ਸਾਨੂੰ ਪਤਾ ਹੈ। ਫਿਰ ਇੱਕ ਲੋਥੀਅਨ ਕਮੇਟੀ ਹੈ ਜਿਹਦੇ ਬਾਰੇ ਬਹੁਤ ਘੱਟ ਵਿਚਾਰ ਕੀਤਾ ਜਾਂਦਾ ਹੈ, ਜੋ ਕਿ ਲਾਰਡ ਲੋਥੀਅਨ ਦੇ ਨਾਲ ਡਿਸਕਸ਼ਨ ਸੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਹਦੀ ਨੁਮਾਇੰਦਗੀ ਕਰਦੇ ਸਨ, ਜਿਹਦੇ ਵਿੱਚ ਕਿ ਆਦਿ ਧਰਮ ਦੇ ਜਿੰਨੇ ਵੀ ਸੰਘਰਸ਼ਕਰਤਾ ਸੀ, ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ, ਉਹਨਾਂ ਦੇ ਹੋਰ ਸਾਥੀ, ਉਹ ਸਾਰਿਆਂ ਨੇ ਡਾਕਟਰ ਅੰਬੇਦਕਰ ਜੀ ਨੂੰ ਆਪਣੀ ਨੁਮਾਇੰਦਗੀ ਕਰਨ ਲਈ, ਰਿਪਰੈਜ਼ੈਂਟੇਸ਼ਨ ਕਰਨ ਲਈ ਰਿਕੁਐਸਟ ਕੀਤੀ ਸੀ। ਤੇ ਬਾਬਾ ਸਾਹਿਬ ਵੀ ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਤੇ ਉਹਨਾਂ ਦੀ ਫਿਲਾਸਫੀ ਤੋਂ ਬਹੁਤ ਪ੍ਰਭਾਵਿਤ ਸਨ ਤੇ ਉਹਨਾਂ ਨੂੰ ਆਪਣੇ ਉੱਤੇ ਹੰਢਾਉਂਦੇ ਵੀ ਸਨ, ਉਹਨਾਂ ਨੇ ਬੜੀ ਖੁਸ਼ੀ ਦੇ ਨਾਲ ਇਸ ਗੱਲ ਨੂੰ ਸਵੀਕਾਰਿਆ ਤੇ ਮਾਣ ਵੀ ਮਹਿਸੂਸ ਕੀਤਾ ਕਿ ਮੈਂ ਆਦਿ ਧਰਮ ਦੀ ਰਿਪਰੈਜ਼ੈਂਟੇਸ਼ਨ ਕਰਨ ਲਈ ਮੈਨੂੰ ਚੁਣਿਆ ਗਿਆ। ਉਹਦੇ ਵਿੱਚ ਮੈਂ ਜੋ ਅੱਜ ਦੀ ਗੱਲ ਕਰਦੇ ਹਾਂ, ਕਿਉਂਕਿ ਮੈਨੂੰ ਜ਼ਿਆਦਾ ਆਈਡੀਓਲੋਜੀ ਦੀ ਗੱਲ ਜਾਂ ਇੱਕ ਪ੍ਰੈਕਟੀਕਲ ਇੰਪਲੀਮੈਂਟੇਸ਼ਨ ਦੀ ਗੱਲ ਮੈਨੂੰ ਅੱਛੀ ਲੱਗਦੀ ਹੈ। ਜੋ ਆਪਾਂ ਅੱਜ ਕਹਿੰਦੇ ਹਾਂ ਕਿ ਪਾਵਰ ਜਿਹੜੀ ਹੈ ਬੜੀ ਜ਼ਰੂਰੀ ਹੈ, ਆਪਣੇ ਕੋਲ ਗਵਰਨੈਂਸ ਹੋਣੀ ਚਾਹੀਦੀ ਹੈ। ਉਹ ਗਵਰਨੈਂਸ ਇਲੈਕਸ਼ਨ ਦੇ ਮਾਧਿਅਮ ਰਾਹੀਂ ਹੁੰਦੀ ਹੈ। ਉਸ ਸਮੇਂ ਦੀ ਗੱਲ ਕਰੀਏ ਤੇ ਸਾਡੇ ਕੋਲ ਇਹ ਅਧਿਕਾਰ ਹੀ ਨਹੀਂ ਸੀ, ਨਾ ਵੋਟ ਪਾਉਣ ਦਾ ਅਧਿਕਾਰ ਸੀ ਤੇ ਇਲੈਕਸ਼ਨ ਕੰਟੈਸਟ ਕਰਨ ਦਾ ਅਧਿਕਾਰ ਤਾਂ ਸਵਾਲ ਹੀ ਪੈਦਾ ਨਹੀਂ ਸੀ। ਸੋ ਉਹਦੇ ਲਈ ਅਧਿਕਾਰ ਲੈਣ ਲਈ ਕੀ ਜ਼ਰੂਰੀ ਸੀ? ਸਭ ਤੋਂ ਪਹਿਲਾਂ ਜਿਹੜਾ ਆਪਣਾ ਧਰਮ ਹੈ ਉਹ ਰੈਕੋਗਨਾਈਜ਼ ਹੋਣਾ ਚਾਹੀਦਾ ਹੈ ਕਿ ਅਸੀਂ ਹਾਂ ਕੌਣ, ਸਾਡੀ ਆਇਡੈਂਟੀਟੀ ਕੀ ਹੈ। ਉਹਦੇ ਵਾਸਤੇ ਇਹ ਸਾਰਾ ਆਦਿ ਧਰਮ ਦਾ ਸੰਘਰਸ਼ ਹੋਇਆ। ਇਹ ਕੋਈ ਨਵੀਂ ਗੱਲ ਨਹੀਂ ਸੀ ਉਦੋਂ। ਮੈਂ ਇਹਨੂੰ ਆਪਣੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਇਹ ਉੱਨੀ ਸੌ ਪੱਚੀ ਦੇ ਵਿੱਚ ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਨੇ ਆਦਿ ਧਰਮ ਦੀ ਜੋ ਮੁੜ ਸੁਰਜੀਤੀ ਕਰਨ ਦੀ ਕਲਪਨਾ ਕੀਤੀ, ਕੋਸ਼ਿਸ਼ ਕੀਤੀ ਤੇ ਸੰਘਰਸ਼ ਕੀਤਾ, ਕਿਉਂਕਿ ਇਹਦਾ ਇਤਿਹਾਸ ਜੋ ਹੈ ਉਹ ਸਿੰਧੂ ਘਾਟੀ ਦੀ ਮੋਹਨਜੋਦਾੜੋ ਹੜੱਪਾ ਦੀ ਸੱਭਿਅਤਾ ਦੇ ਵਿੱਚੋਂ ਸਾਨੂੰ ਦੇਖਣ ਨੂੰ ਮਿਲਦਾ ਹੈ। ਸੋ ਉਹਨਾਂ ਨੇ ਇਹਨਾਂ ਨੂੰ ਮੁੜ ਸੁਰਜੀਤ ਕੀਤਾ। ਤੇ ਇਲੈਕਸ਼ਨ ਦੀ ਗੱਲ ਤੇ ਮੈਂ ਵਾਪਸ ਆਵਾਂ, ਉਸ ਵਾਸਤੇ ਸਾਡਾ ਪਹਿਲਾਂ ਇੱਕ ਸੈਕਟ ਬਣਨਾ ਜ਼ਰੂਰੀ ਸੀ ਜਿਹਦੇ ਅਗੇਂਸਟ ਸਾਨੂੰ ਜੋ ਸੀਟ ਸਾਡੀਆਂ ਹੈਗੀਆਂ ਆ, ਜੋ ਕੰਟੈਸਟ ਕਰਨ ਦੇ ਲਈ ਸਾਨੂੰ ਰਿਜ਼ਰਵੇਸ਼ਨ ਚਾਹੀਦੀ ਹੈ, ਜੋ ਸਾਡੀਆਂ ਆਪਣੀਆਂ ਕਨਸਟੀਚੁਐਂਸੀਜ਼ ਦੇ ਵਿੱਚ ਰਿਪਰੈਜ਼ੈਂਟੇਸ਼ਨ ਚਾਹੀਦੀ ਹੈ, ਉਹ ਸਾਰੇ ਦਾ ਬੇਸ ਆਦਿ ਧਰਮ ਦਾ ਸੰਘਰਸ਼ ਬਣਿਆ। ਹੁਣ ਉੱਨੀ ਸੌ ਇਕੱਤੀ ਦੇ ਵਿੱਚ ਜਦੋਂ ਆਦਿ ਧਰਮ ਦੇ ਲਈ ਇੱਕ ਵੱਖਰਾ ਖਾਨਾ ਬਣਾਉਣ ਦੀ ਗੱਲ ਹੋਈ, ਤਾਂ ਉਹਦਾ ਜੋ ਸੋਚ ਸੀ, ਜੋ ਉਹਦੇ ਪਿੱਛੇ ਸੰਘਰਸ਼ ਸੀ, ਉਹ ਸਿਰਫ ਤੇ ਸਿਰਫ ਗਵਰਨੈਂਸ ਦਾ ਸੀ, ਕਿਉਂਕਿ ਸਾਨੂੰ ਕਿਸੇ ਨੇ ਕੋਈ ਅਧਿਕਾਰ ਨਹੀਂ ਦੇਣੇ, ਕਿਉਂਕਿ ਜੇ ਦੇਣੇ ਹੁੰਦੇ ਤਾਂ ਇਸ ਸਮਾਜ ਦੇ ਵਿੱਚ ਸਾਨੂੰ ਇੰਨਾ ਪੱਖਪਾਤ ਨਾ ਦੇਖਣ ਨੂੰ ਮਿਲਦਾ। ਸੋ ਉਸ ਦੇ ਵਾਸਤੇ ਆਪਣੀ ਆਇਡੈਂਟੀਟੀ ਬਣਾਉਣਾ ਜ਼ਰੂਰੀ ਸੀ। ਸੋ ਮੈਂ ਕੁਝ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਲੈਕਸ਼ਨ ਦੇ ਵਾਸਤੇ ਕੀ ਉਸ ਟਾਈਮ ਦੇ ਉੱਤੇ ਕੀ ਸਿਚੁਏਸ਼ਨ ਸੀ। ਜਿਸ ਬੰਦੇ ਨੇ ਇਲੈਕਸ਼ਨ ਲੜਨੀ ਹੋਵੇ, ਉਹਦੇ ਲਈ ਕੀ ਕੰਡੀਸ਼ਨ ਸਨ? ਪਹਿਲੇ ਨੰਬਰ ਤੇ ਜਿਹੜਾ ਜੈਲਦਾਰ ਹੋਵੇ, ਸਫੈਦਪੋਸ਼ ਹੋਵੇ, ਉਹ ਵੋਟਰ ਬਣ ਸਕਦਾ ਸੀ। ਜਿਸ ਦੇ ਪਾਸੇ ਜਿਸ ਦੇ ਕੋਲ ਦਸ ਏਕੜ ਜ਼ਮੀਨ ਹੋਵੇ, ਬਤੌਰ ਮਾਲਕ ਉਹਦਾ ਰਿਕਾਰਡ ਹੋਣਾ ਚਾਹੀਦਾ ਹੈ, ਤਾਂ ਉਹ ਵੋਟਰ ਬਣ ਸਕਦਾ ਸੀ। ਜਿਸ ਦੇ ਕੋਲ ਰਿਹਾਇਸ਼ੀ ਮਕਾਨ ਦੀ ਜਿਹੜੀ ਕੀਮਤ ਹੈ ਉਹ ਤਿੰਨ ਹਜ਼ਾਰ ਰੁਪਏ ਤੋਂ ਜ਼ਿਆਦਾ ਹੋਵੇ, ਮਕਾਨ ਹੋਵੇ ਪਰ ਉਸ ਦੀ ਕੀਮਤ ਤਿੰਨ ਹਜ਼ਾਰ ਤੋਂ ਜ਼ਿਆਦਾ ਹੋਵੇ, ਉਹ ਵੋਟਰ ਬਣ ਸਕਦਾ ਸੀ। ਉਸ ਤੋਂ ਬਾਅਦ ਜਿਹੜਾ ਦਸਵੀਂ ਪਾਸ ਹੋਵੇ ਘੱਟ ਤੋਂ ਘੱਟ, ਉਹ ਵੋਟਰ ਬਣ ਸਕਦਾ ਸੀ। ਪੰਜਵਾਂ ਪੁਆਇੰਟ ਸੀ, ਜਿਹੜਾ ਇਨਕਮ ਟੈਕਸ ਜਾਂ ਕੋਈ ਹੋਰ ਟੈਕਸ ਦਿੰਦਾ ਹੋਵੇ, ਉਹ ਵੋਟਰ ਬਣ ਸਕਦਾ ਸੀ। ਤਾਂ ਤੁਸੀਂ ਕਲਪਨਾ ਕਰੋ ਕਿ ਇਹ ਸ਼ਰਤਾਂ ਸਾਡੇ ਸਮਾਜ ਲਈ ਉਦੋਂ ਪੋਸੀਬਲ ਸੀ? ਜਦ ਇਹ ਸਾਰਾ ਕੁਝ ਪ੍ਰੈਕਟੀਕਲੀ ਸਾਡੇ ਕੋਲ ਸੀ ਨਹੀਂ, ਤਾਂ ਇਹ ਜੋ ਵੀ ਕੰਡੀਸ਼ਨਸ ਬਣਾਈਆਂ ਗਈਆਂ, ਇਹ ਜੋ ਵੀ ਫਰੇਮਵਰਕ ਤਿਆਰ ਕੀਤਾ ਗਿਆ, ਉਹ ਸਿਰਫ ਤੇ ਸਿਰਫ ਇਸ ਸਮਾਜ ਨੂੰ ਇਲੈਕਸ਼ਨ ਤੋਂ ਵਾਂਝੇ ਰੱਖਣ ਲਈ ਕੀਤਾ ਗਿਆ। ਤੇ ਡਾਕਟਰ ਅੰਬੇਦਕਰ ਜੀ ਨੇ ਜਦੋਂ ਰਿਪਰੈਜ਼ੈਂਟੇਸ਼ਨ ਕੀਤੀ, ਉਹਨਾਂ ਵੱਲੋਂ ਜਿਹੜੀਆਂ ਸ਼ਰਤਾਂ, ਕਿਉਂਕਿ ਜੋ ਇਲੈਕਸ਼ਨ ਕਮਿਸ਼ਨ ਹੈ ਉਹਦੇ ਵਿੱਚ ਸ਼ਰਤਾਂ ਰੱਖਣੀਆਂ ਜ਼ਰੂਰੀ ਹੁੰਦੀਆਂ ਹਨ, ਬਿਨਾਂ ਸ਼ਰਤ ਤੋਂ ਕਿਸੇ ਦਾ ਵੀ ਕੈਂਡੀਡੇਚਰ ਜਾਂ ਵੋਟਰ ਡਿਸਾਈਡ ਨਹੀਂ ਹੋ ਸਕਦਾ। ਸੋ ਉਹਦੇ ਵਾਸਤੇ ਕੀ ਕੰਡੀਸ਼ਨਸ ਉਹਨਾਂ ਨੇ ਸੁਜੈਸਟ ਕੀਤੀਆਂ? ਜਿਸ ਦੇ ਮਕਾਨ ਦਾ ਮਲਬਾ, ਜਿਹਨੂੰ ਕਿ ਆਪਾਂ ਸਕ੍ਰੈਪ ਕਹਿ ਲੈਂਦੇ ਹਾਂ, ਜੋ ਕਿਸੇ ਕੰਮ ਦਾ ਨਹੀਂ ਹੁੰਦਾ, ਜਿਸ ਦੇ ਮਕਾਨ ਦਾ ਮਲਬਾ ਉਹ ਵੀ ਪੰਜਾਹ ਰੁਪਏ ਦਾ ਹੋਵੇ, ਘਰ ਦੀ ਗੱਲ ਛੱਡੋ, ਜਿਹਦਾ ਮਲਬਾ ਵੀ ਪੰਜਾਹ ਰੁਪਏ ਦਾ ਹੋਵੇ, ਉਹ ਵੋਟਰ ਬਣ ਸਕਦਾ ਹੈ। ਜਿਹੜੇ ਉਰਦੂ, ਹਿੰਦੀ, ਪੰਜਾਬੀ ਜਾਂ ਅੰਗਰੇਜ਼ੀ ਵਿੱਚ ਸਿਰਫ ਤੇ ਸਿਰਫ ਦਸਤਖਤ ਕਰਨੇ ਜਾਣਦੇ ਹੋਣ, ਪੜ੍ਹਨ ਲਿਖਣ ਦੀ ਗੱਲ ਨਹੀਂ ਕੀਤੀ, ਦਸਤਖਤ ਕਰਨ ਦੀ ਗੱਲ ਕੀਤੀ, ਕਿ ਉਹ ਵੋਟਰ ਬਣ ਸਕਦੇ ਹਨ।
ਜਿਹੜਾ ਹੈਸੀਅਤ ਟੈਕਸ ਦਿੰਦਾ ਹੋਵੇ, ਕਿਉਂਕਿ ਉਸ ਟਾਈਮ ਦੇ ਸਿਸਟਮ ਦੇ ਵਿੱਚ ਇਹ ਵੀ ਬੜੀ ਇੱਕ ਪ੍ਰੈਵਲੈਂਟ ਟੈਕਸ ਸੀਗਾ, ਹੈਸੀਅਤ ਟੈਕਸ, ਜੋ ਤੁਹਾਡੀ ਆਪਣੀ ਤੁਹਾਡੇ ਉੱਤੇ ਲਾਇਆ ਜਾਂਦਾ ਸੀ ਕਿ ਤੁਸੀਂ ਕਿਸ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ। ਸੋ ਜਦੋਂ ਡਾਕਟਰ ਅੰਬੇਦਕਰ ਜੀ ਨੇ ਇਹਨਾਂ ਕੰਡੀਸ਼ਨਸ ਦੇ ਉੱਤੇ ਪੂਰਾ ਜ਼ੋਰ ਪਾ ਕੇ ਇਹਨੂੰ ਐਗਜ਼ੀਕਿਊਟ ਕਰਨ ਦੀ ਗੱਲ ਕੀਤੀ, ਤਾਂ ਸਾਰਿਆਂ ਦੇ ਸਾਰੇ ਲੋਕਾਂ ਨੇ ਇਹਦਾ ਬਹੁਤ ਤਕੜਾ ਵਿਰੋਧ ਕੀਤਾ, ਕਿਉਂਕਿ ਜੇ ਇਹ ਹੋ ਜਾਂਦਾ, ਇਹ ਹੋਇਆ ਅਸਲ ਦੇ ਵਿੱਚ, ਕਿਉਂਕਿ ਉਹ ਇਹ ਸੋਚਦੇ ਸਨ ਕਿ ਜੇ ਇਹ ਹੋ ਗਿਆ ਤੇ ਇਹਨਾਂ ਦਾ ਜੋ ਸੈਕਟ ਹੈ, ਜੋ ਆਦਿ ਧਰਮ ਹੈ, ਇਹ ਅਲੱਗ ਧਰਮ ਰਜਿਸਟਰਡ ਹੋ ਜਾਏਗਾ ਤੇ ਸਾਡੇ ਵਿੱਚੋਂ ਇਹਨਾਂ ਦੀ ਗਿਣਤੀ ਘਟ ਜਾਏਗੀ, ਬਾਹਰ ਹੋ ਜਾਏਗੀ। ਹਿੰਦੂ ਧਰਮ, ਸਿੱਖ ਧਰਮ, ਈਸਾਈ ਧਰਮ, ਉਹ ਸਾਰਿਆਂ ਨੇ ਆਪਣੇ ਆਪਣੇ ਵਿਊ ਪੁਆਇੰਟਸ ਦਿੱਤੇ, ਜਿਵੇਂ ਕਿ ਮੈਂ ਸਾਹਿਬ ਨੇ ਪਹਿਲਾਂ ਦੱਸਿਆ, ਉਹਦੀ ਮੈਂ ਡਿਟੇਲ 'ਚ ਨਹੀਂ ਜਾਵਾਂਗਾ। ਇੱਕ ਇਨਸੀਡੈਂਟ ਮੈਂ ਜ਼ਰੂਰ ਦੱਸਣਾ ਚਾਹੂੰਗਾ, ਕਿਉਂਕਿ ਆਦਿ ਧਰਮ ਮਿਸ਼ਨ ਦਾ ਹੁਸ਼ਿਆਰਪੁਰ ਦੇ ਨਾਲ ਬਹੁਤ ਗੂੜਾ ਸੰਬੰਧ ਹੈ ਤੇ ਮੈਂ ਵੀ ਹੁਸ਼ਿਆਰਪੁਰ ਦਾ ਵਾਸੀ ਹਾਂ। ਇਹ ਸਵਾਲ ਲਾਰਡ ਲੋਥੀਅਨ ਦੀ ਕਮੇਟੀ ਨੂੰ ਕੀਤਾ ਗਿਆ ਕਿ ਇਹ ਜੋ ਨੀਵੀਂ ਜਾਤ ਜਾਂ ਆਦਿ ਧਰਮ ਦੀ ਗੱਲ ਕਰਦੇ ਹਨ, ਇਹਨਾਂ ਦੇ ਵਿੱਚ ਵੀ ਜਿਹੜੀਆਂ ਜਾਤਾਂ ਹਨ, ਜਿਵੇਂ ਕਿ ਮਾਫ ਕਰਨਾ ਮੈਂ ਸ਼ਬਦ ਬੋਲਣਾ ਨਹੀਂ ਚਾਹੁੰਦਾ ਪਰ ਐਕਸਪਲੇਨ ਕਰਨ ਲਈ ਬੋਲਣਾ ਪਏਗਾ, ਕਿ ਚਮਾਰ ਤੇ ਚੂੜੇ ਜੋ ਹੈ ਉਹ ਆਪਸ ਦੇ ਵਿੱਚ ਵੀ ਸੰਬੰਧ ਨਹੀਂ ਰੱਖਦੇ, ਆਪਸ ਦੇ ਵਿੱਚ ਭੇਦਭਾਵ ਕਰਦੇ ਹਨ। ਤਾਂ ਇਸ ਗੱਲ ਦਾ ਰੈਫਰੈਂਸ ਡਾਕਟਰ ਅੰਬੇਦਕਰ ਜੀ ਨੇ ਦੋ ਤਰ੍ਹਾਂ ਦਿੱਤਾ। ਪਹਿਲਾ ਇਹਦੀ ਐਗਜ਼ਾਮਪਲ ਦਿੱਤੀ ਕਿ ਇਹ ਝੂਠ ਹੈ, ਇਹਨਾਂ ਦੋਵਾਂ ਧਰਮਾਂ ਜਾਤਾਂ ਦੇ ਵਿੱਚ ਕੋਈ ਫਰਕ ਨਹੀਂ, ਇਹ ਆਪਸ ਦੇ ਵਿੱਚ ਮਿਲਦੇ ਵਰਤਦੇ ਹਨ ਤੇ ਵਿਆਹ ਸ਼ਾਦੀ ਵੀ ਹੁੰਦੇ ਹਨ। ਇਹਦਾ ਰੈਫਰੈਂਸ ਉਹਨਾਂ ਨੇ ਦਿੱਤਾ ਕਿ ਇੱਕ ਰੈਫਰੈਂਸ ਹੈ ਕਾਲੇਵਾਲ ਭਗਤਾਂ ਦਾ, ਜਿੱਥੇ ਇਹਨਾਂ ਦੋਵਾਂ ਦੇ ਵਿੱਚ ਵਿਆਹ ਕਾਰਜ ਸੰਪੂਰਨ ਹੋਇਆ। ਦੂਸਰਾ ਹੈ ਹਰਿਆਣਾ, ਉਹ ਵੀ ਹੁਸ਼ਿਆਰਪੁਰ ਤੋਂ। ਇਹ ਦੋਨੋਂ ਜਗ੍ਹਾ ਹੁਸ਼ਿਆਰਪੁਰ ਤੋਂ ਦੇ ਸ਼ਹਿਰ ਤੋਂ ਕਰੀਬ ਪੰਦਰਾਂ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵਿੱਚ ਹਨ। ਸੋ ਇਹਨਾਂ ਦੋਨਾਂ ਦਾ ਰੈਫਰੈਂਸ ਦਿੱਤਾ, ਪਰ ਨਾਲ ਹੀ ਨਾਲ ਉਹਨਾਂ ਨੇ ਬਹੁਤ ਹੀ ਗੁੱਸੇ ਦੇ ਵਿੱਚ ਇਹ ਗੱਲ ਕਹੀ ਕਿ ਤੁਹਾਨੂੰ ਇਹ ਜੋ ਪੱਖਪਾਤ ਦੀ ਗੱਲ ਹੈ ਇਹ ਕਰਨ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਇਸ ਵੇਲੇ ਇੱਥੇ ਮੁੱਦਾ ਜਾਤ ਦਾ ਨਹੀਂ ਹੈ, ਇਹ ਰਾਜਸੀ ਪਛਾਣ ਦਾ ਮੁੱਦਾ ਹੈ। ਜੋ ਗਵਰਨੈਂਸ ਦੀ ਗੱਲ ਮੈਂ ਕੀਤੀ ਹੈ, ਇਹ ਗੱਲ ਰਾਜਸੀ ਮੁੱਦਾ ਹੈ। ਸੋ ਇਸ ਤੋਂ ਬਾਅਦ ਇਹੋ ਜਿਹਾ ਕੋਈ ਵੀ ਜਾਤੀ ਦੇ ਨਾਲ ਸੰਬੰਧਿਤ ਕੁਐਸਚਨ ਜੋ ਇੱਕ ਦੂਜੇ ਦੇ ਵਿੱਚ ਵਖਰੇਵਾਂ ਪੈਦਾ ਕਰੇ, ਉਹ ਪੂਰੀ ਡਿਸਕਸ਼ਨ ਦੇ ਵਿੱਚ ਨਹੀਂ ਪੁੱਛਿਆ ਗਿਆ। ਸੋ ਅੱਜ ਆਪਾਂ ਗੱਲ ਕਰੀਏ, ਸੋ ਅੱਜ ਆਪਾਂ ਗੱਲ ਕਰੀਏ ਕਿ ਜੇ ਆਦਿ ਧਰਮ ਮਿਸ਼ਨ ਦੀ ਗੱਲ ਕਰਦੇ ਹਾਂ ਤਾਂ ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ, ਜਿਨ੍ਹਾਂ ਨੇ ਕਿ ਮੈਂ ਪਹਿਲਾਂ ਦੱਸਿਆ ਕਿ ਸਾਰਾ ਜੀਵਨ ਇਹਨੂੰ ਸਮਰਪਿਤ ਕੀਤਾ, ਉਸੇ ਤਰ੍ਹਾਂ ਡਾਕਟਰ ਅੰਬੇਦਕਰ ਜੀ ਦੀ ਕੰਟਰੀਬਿਊਸ਼ਨ ਜੋ ਅਸੀਂ ਦੇਖਦੇ ਹਾਂ ਕਿ ਇਹਨੂੰ ਸਰਕਾਰੀ ਦਰਬਾਰੇ ਇਹਦੀ ਸਪੋਰਟ ਕੀਤੀ ਤੇ ਇਹਨੂੰ ਰਿਕਮੈਂਡ ਕਰਾਇਆ ਤੇ ਉੱਨੀ ਸੌ ਇਕੱਤੀ ਦੇ ਵਿੱਚ ਇਹਦਾ ਵੱਖਰਾ ਖਾਨਾ ਵੀ ਸਾਨੂੰ ਦਿੱਤਾ ਗਿਆ, ਆਦਿ ਧਰਮ ਦੀ ਪਛਾਣ ਦਵਾਈ। ਤੇ ਉਸ ਤੋਂ ਬਾਅਦ ਹੀ ਇਹਦਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਬੰਤਾ ਰਾਮ ਖੇੜਾ ਜੀ ਨੇ ਵੀ ਇਸ ਮਿਸ਼ਨ ਦੇ ਵਿੱਚ ਆਪਣਾ ਬਹੁਤ ਯੋਗਦਾਨ ਪਾਇਆ। ਸੋ ਅੱਜ ਸਾਡੇ ਸਮਾਜ ਦੀ ਇਹੀ ਇੱਕ ਮੰਗ ਹੈ ਕਿ ਸਾਡਾ ਜਿੰਨਾ ਵੀ ਭਾਈਚਾਰਾ ਹੈ ਉਹ ਆਪਣੀ ਆਪਣੀ ਪਛਾਣ ਨੂੰ ਬਰਕਰਾਰ ਰੱਖੇ। ਕਿਸੇ ਵੀ ਤਰ੍ਹਾਂ ਦੀ ਜੋ ਸਮਾਜ ਵਿਰੋਧੀ ਅਨਸਰ ਹਨ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਈਏ। ਜੋ ਸਾਡਾ ਧਰਮ ਧਰਮ ਹੈ, ਮੁੱਢਲਾ ਧਰਮ, ਆਦਿ ਧਰਮ, ਜਿਸ ਦਾ ਮਾਇਨਾ ਹੈ ਸ਼ੁਰੂ ਤੋਂ, ਅਨੰਤ ਕਾਲ ਤੋਂ, ਜਿਸ ਦੀ ਕਿ ਸਿਰਜਣਾ ਸਭ ਤੋਂ ਪਹਿਲਾਂ ਕੀਤੀ ਗਈ ਹੋਵੇ, ਉਹਨੂੰ ਆਦਿ ਕਹਿੰਦੇ ਹਨ, ਆਦਿ ਧਰਮ। ਸੋ ਆਪਣੇ ਧਰਮ ਦੇ ਉੱਤੇ ਅਸੀਂ ਪਹਿਰਾ ਦਈਏ, ਇਹਨੂੰ ਪਛਾਣੀਏ, ਸਿੱਖੀਏ, ਪੜ੍ਹੀਏ। ਬਹੁਤ ਸਾਰੇ ਵਿਦਵਾਨਾਂ ਦੀਆਂ ਬਹੁਤ ਸਾਰਾ ਲਿਟਰੇਚਰ ਅੱਜ ਦੀ ਡੇਟ 'ਚ ਅਵੇਲੇਬਲ ਹੈ ਤੇ ਸਾਡੇ ਕੋਲ ਮੀਡੀਆ ਵੀ ਹੈ, ਸਾਡੇ ਕੋਲ ਬੋਲਣ ਦੇ, ਆਪਣੀ ਗੱਲ ਰੱਖਣ ਦੇ ਅਧਿਕਾਰ ਵੀ ਹਨ, ਸਾਡੇ ਕੋਲ ਮਹਾਂਪੁਰਸ਼ ਵੀ ਹਨ ਜਿਵੇਂ ਸਾਡੇ ਵਿੱਚ ਵਿਰਾਜਮਾਨ ਨੇ, ਇਹ ਵੀ ਆਦਿ ਧਰਮ ਦੇ ਲਈ ਸਮਰਪਿਤ ਹਨ। ਸੋ ਇਸ ਤਰ੍ਹਾਂ ਦੀ ਸਿੱਖਿਆ ਲੈ ਕੇ ਅਸੀਂ ਆਪਣੇ ਧਰਮ ਨੂੰ ਪੂਰਾ ਕਾਮਯਾਬੀ ਦੇ ਸਿਖਰ ਤੱਕ ਲੈ ਕੇ ਜਾਈਏ। ਇਹਨਾਂ ਗੱਲਾਂ ਦੇ ਨਾਲ ਹੀ ਮੈਂ ਆਪਣੇ ਵਿਚਾਰਾਂ ਨੂੰ ਵਿਰਾਮ ਦਿੰਦਾ ਹਾਂ। ਕੋਈ ਗੱਲ ਕਿਸੇ ਨੂੰ ਠੇਸ ਪਹੁੰਚੀ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਜੈ ਗੁਰਦੇਵ, ਧੰਨ।